ਕਿੱਦਾਂ ਲੱਗੀ ਮੂਵੀ ਸੀਰੀਅਸਲੀ ਬਹੁਤ ਜਿਆਦਾ ਸੋਹਣੀ ਮੈਂ ਐਕਸਪੈਕਟ ਕੀਤਾ ਨਹੀਂ ਸੀ ਕਿਉਂਕਿ ਮਾਜੋਰਟੀ ਆਫ ਦਾ ਟਾਈਮ ਆਪਣੀਆਂ ਜਿਹੜੀਆਂ ਪੰਜਾਬੀ ਮੂਵੀਜ਼ ਹੁੰਦੀਆਂ ਇਹਨਾਂ ਕੋਈ ਖਾਸ ਸਟੋਰੀ ਲਾਈਨ ਹੁੰਦੀ ਨਹੀਂ ਹੈ ਤੁਸੀਂ ਮਨਪ੍ਰੀਤ ਨੂੰ ਕੈਨੇਡਾ ਬੁਲਾਉਣ ਲਈ ਨਾ ਕੀਤੀ ਉਹਨੂੰ ਮੈਂਟਲੀ ਹਰਾਸ ਕੀਤਾ ਇਸੇ ਕਰਕੇ ਉਹ ਕੁਤ ਕਰ ਗਿਆ ਅਸੀਂ ਕੁਝ ਹੋਰ ਸੋਚ ਕੇ ਆਏ ਸੀਗੇ ਪਰ ਐਕਚੁਅਲ ਦੇ ਵਿੱਚ ਜਦੋਂ ਦੇਖਿਆ ਐਕਚੁਅਲ ਦੇ ਵਿੱਚ ਜੋ ਸਸਪੈਂਸ ਨਿਕਲਿਆ that was completely different ਉਹ ਵੀ ਇਹ ਹੀ ਰਿਹਾ ਕਿ ਵੀ ਕੁੜੀਆਂ ਪੈਸੇ ਲਵਾ ਕੇ ਆ ਜਾਂਦੀਆਂ ਐ ਐਂਡ THEN ਲੇਟਰ ਔਨ ਇਥੇ ਆ ਕੇ ਮੁੰਡਿਆਂ ਨੂੰ ਬੁਲਾਉਂਦੀਆਂ ਨੇ ਇਹ ਮੂਵੀ ਪੰਜਾਬੀ ਨਾਸਟੇ ਬਦਲ ਕੇ ਰੱਖ ਲਓ ਬਹੁਤ ਸੋਹਣੀ ਹੋਈ ਆ ਮਸਟ ਵਾਚ ਮੂਵੀ ਪੰਜਾਬੀ ਦੀ ਮੂਵੀ ਬੜੀ ਦੇਰ ਬਾਅਦ ਮੈਨੂੰ ਇੰਨੀ ਦਿਲਚਸਪ ਔਰ ਕਮਾਲ ਦੀ ਮੂਵੀ ਲੱਗੀ ਹੈ ਤਾਨੂੰ ਮੈਂਡੀਵਲ ਐਕਟਿੰਗ ਕਿਤਾਂ ਲੱਗੀ ਬਹੁਤ ਚੰਗੀ ਹੈ ਜੀ ਬਹੁਤ ਚੰਗੀ ਬਿਊਟੀਫੁਲ ਮੂਵੀ ਬਹੁਤ ਵਧੀਆ 6 each ਦਾ ਮਤਲਬ ਕੀ ਹੈ ਔਰ ਕਿੱਥੇ ਤੱਕ ਲੈ ਕੇ ਜਾ ਸਕਦਾ ਕੀ ਨੌਬਤ ਬਣ ਸਕਦੀ ਹੈ ਬਹੁਤ ਵਧੀਆ ਬਹੁਤ ਵਧੀਆ ਐਕਟਿੰਗ ਸੀਗੀ ਦੋਨਾਂ ਦੀ ਪੂਰੇ ਟਾਈਮ ਬਣ ਕੇ ਰੱਖਿਆ ਸਾਰਿਆਂ ਨੂੰ ਪਿੰਡ ਡ੍ਰੌਪ ਸਾਇਲੈਂਸ ਜੋ ਹਰਦੀਪ ਵੀ ਵਕਤ ਵਕਤਾਂ ਤੇ ਕਹਿੰਦੇ ਆ ਰਹੇ ਨੇ ਕਿ ਜੇ ਤੁਹਾਨੂੰ ਇਹ ਫਿਲਮ ਚੰਗੀ ਲੱਗੀ ਹੈ ਤਾਂ ਢੋਲ ਵਜਾ ਕੇ ਇਸ ਫਿਲਮ ਦਾ ਜ਼ਿਕਰ ਕਰਿਓ ਜੇ ਚੰਗੀ ਨਹੀਂ ਲੱਗੀ ਤਾਂ ਵੀ ਢੋਲ ਵਜਾ ਕੇ ਜ਼ਿਕਰ ਕਰਿਓ ਕਿ ਭਾਈ ਫਿਲਮ ਦੇਖਣ ਨਾ ਜਾਇਓ ਹਾਈ ਸਟੋਰੀਜ਼ ਵਿੱਚ ਤੁਸੀਂ ਮੂਵੀ ਨੇ ਕਿੰਨਾ ਦਿਨਾਂ ਰੋਗੇ ਹਾਈ ਦੇ ਵਿੱਚ 5 ਹੀ ਆਈ ਹੈ 10 not there ਬਹੁਤ ਵਧੀਆ ਜੀ ਕਈ ਵਾਰ ਆਪਾਂ ਇੱਕ ਪੱਖ ਦੇ ਕੇ ਡਿਸਾਈਡ ਕਰ ਲੈਂਦੇ ਆ ਜਿਵੇਂ ਮੀਡੀਆ ਟ੍ਰਾਇਲਸ ਕਹਿੰਦੇ ਆ ਸੋ ਉਹ ਚੀਜ਼ ਦੋਨੇ ਪੱਖਾਂ ਦੇ ਸੁਣਨੀ ਚਾਹੀਦੀ ਆ ਤੇ ਇਹ ਮੂਵੀ ਪੰਜਾਬੀ ਇੰਡਸਟਰੀ ਬਦਲ ਕੇ ਰੱਖ ਦੋ ਬਹੁਤ ਸੋਹਣੀ ਮੂਵੀ ਆ ਮਸਟ ਵਾਚ ਇਹਦੇ ਵਿੱਚ ਤੁਹਾਨੂੰ ਹਰਦੀਪ ਗਰੇਵਾਲ ਦੀ ਐਕਟਿੰਗ ਕਿਦਾਂ ਲੱਗੀ ਹਰਦੀਪ ਗਰੇਵਾਲ ਪੰਜਾਬੀ ਸਿਨੇਮੇ ਦਾ ਅਮਰਕਰ ਹਾਂਜੀ ਥੈਂਕ ਯੂ ਸੋ ਮਚ ਥੈਂਕ ਯੂ ਕਨਸੈਪਟ ਆ ਜੀ ਅੱਜ ਦੇ ਦਿਨ ਸਭ ਤੋਂ ਤੁਹਾਨੂੰ ਮੈਂਡੀ ਦਾ ਐਕਟਿੰਗ ਕਿਦਾਂ ਲੱਗੀ ਬਹੁਤ ਚੰਗੀ ਆ ਜੀ ਬਹੁਤ ਥੈਂਕ ਯੂ ਥੈਂਕ ਯੂ ਟੂ ਨਾਈਟ ਥੈਂਕ ਯੂ ਵੈਰੀ ਨਾਈਟ ਹਾਂਜੀ ਹਾਂਜੀ ਤੁ ਮੈਸੇਜ ਵਾਸਤੇ ਮੂਵੀ ਨੂੰ ਦੇਖਣਾ ਪੈਣਾ 6 each ਦਾ ਮਤਲਬ ਕੀ ਹੈ ਔਰ ਕਿੱਥੇ ਤੱਕ ਲੈ ਕੇ ਜਾ ਸਕਦਾ ਕੀ ਨੌਬਤ ਬਣ ਸਕਦੀ ਹੈ ਵਾਚ ਦ ਮੂਵੀ ਤੁਹਾਨੂੰ ਹਰਦੀਪ ਗਰੇਵਾਲ ਦੀ ਐਕਟਿੰਗ ਇਦਾਂ ਲੱਗੀ ਮੂਵੀ ਦੇ ਵਿੱਚ ਗੱਲ ਉਹੀ ਆ ਜਾਂਦੀ ਕਿ ਕੁਝ ਫਿਲਮਾਂ ਐਕਟਿੰਗ ਤੋਂ ਪਰੇ ਹੁੰਦੀਆਂ ਨੇ ਪਰ ਜਿੱਥੇ ਤੱਕ ਆਪਾਂ ਚਲੋ ਹਰਦੀਪ ਭਾਜੀ ਦੀ ਗੱਲ ਕਰਦੇ ਹਾਂ ਵੈਰੀ ਨਾਈਸ ਮੈਸੇਜ ਬੜਾ ਵਧੀਆ ਕਨਵੇ ਕੀਤਾ ਐਂਡ ਮਸਟ ਵਾਚ ਥੈਂਕ ਯੂ ਸੋ ਮੱਚ ਮੈਸੇਜ ਵੀ ਬਹੁਤ ਵਧੀਆ ਦਿੱਤਾ ਹੈ ਮੂਵੀ ਵਿੱਚ ਮੈਂ ਕਹਿੰਦਾ ਕਿ ਸਭ ਨੂੰ ਦੇਖਣੀ ਚਾਹੀਦੀ ਹੈ ਹਾਂਜੀ ਥੈਂਕ ਯੂ ਸੋ ਮੱਚ ਹਾਂ ਜੀ ਤੁਹਾਨੂੰ ਮੂਵੀ ਕਿੱਦਾਂ ਲੱਗੀ ਬਹੁਤ ਵਧੀਆ ਮੂਵੀ ਸੀ ਬਹੁਤ ਵਧੀਆ ਮੂਵੀ ਸੀ ਵਧੀਆ ਮੈਸੇਜ ਦਿੱਤਾ ਤੇ ਤੁਹਾਨੂੰ ਆ ਆਊਟ ਆਫ 5 ਸਟਾਰਸ ਕਿਨੇ ਫ੍ਰੀ ਦੇਣਾ ਚਾਹੋਗੇ ਹਾਂ 5 ਸਟਾਰਸ ਥੈਂਕ ਯੂ ਸੋ ਮਚ 10 on 10 ਮੂਵੀ ਦੇ ਬਹੁਤ ਅੱਛਾ ਐਗਜ਼ਾਮਪਲ ਸੈਟ ਕੀਤਾ ਤੇ ਡੈਫੀਨਿਟਲੀ ਆ ਰਿਕਮੈਂਡ एवरीवन ਟੂ ਵਾਚ ਇਟ ਫਾਰ ਵਾਂਸ ਯੈਸ ਹੂ ਇਜ਼ ਯੂਰ ਫੇਵਰਟ ਐਕਟਰ ਇਨ ਦੀ ਮੂਵੀ ਜੇ ਤੁਸੀਂ ਡੈਫੀਨਿਟਲੀ ਟੱਕਰ ਜੀ ਬੜੇ ਟਾਈਮ ਬਾਅਦ ਆਈ ਹੈ ਸੋ ਆਬਵੀਅਸਲੀ ਆਈ ਲਵਡ ਹਰ ਵਰਕ ਫਾਸਟ ਜੀ ਇਟਸ ਗੁੱਡ ਟੂ ਸੀ ਹਰ ਅਗੇਨ ਹਾਂਜੀ ਥੈਂਕ ਯੂ ਸੋ ਮਚ। ਮੈਂ ਦੇ ਤੁਸੀਂ ਹੁਣ ਆਰ ਯੂ ਗੋਣਾ ਟੈਲ ਯਰ ਫਰੈਂਡਸ ਵਨ ਯੂ ਗੋ ਹੋਮ? 100% 100% yes. Thank, Thank you. ਹੋਵਜ਼ ਯੂ ਫੇਵਰਟ ਆਕਟਰ মুਵੀ ਦੇ ਵਿੱਚ ਕੋਣ ਆ ਤੁਹਾਨੂੰ ਜ਼ਿਆਦਾ ਵਧੀਆ ਲੱਗਿਆ মুਵੀ ਦੇ ਵਿੱਚ? ਜਿਹੜਾ ਦੀ ਐਕਟਿੰਗ ਬਹੁਤ ਵਧੀਆ ਸੀ। ਸਾਰਿਆਂ ਨੇ ਅਪਰ ਕੋਰਡਿੰਗ ਬਹੁਤ ਵਧੀਆ ਐਕਟਿੰਗ ਕੀਤੀ ਐ। ਬਸ ਸਟਿਲ ਐਵਰੀਬਾਡੀ ਵਾਸ ਗੁੱਡ। ਹਾਂਜੀ ਤੇ ਤੁਸੀਂ ਫਾਈਵ ਸਟੋਰੀਜ਼ ਵਿੱਚ ਤੁਸੀਂ মুਵੀ ਨੇ ਕਿੰਨਾ ਦਿਨਾਂ ਰੋਗੇ? Thank you so much. Thank you. ਮਸਟ ਵਾਚ ਮੂਵੀ ਆਈ ਹੋਪ एवरीवन ਬੀ ਵਾਚਸ ਦ ਤੁਹਾਨੂੰ ਮੰਡੀ ਦੀ ਐਕਟਿੰਗ ਕਿਦਾਂ ਲੱਗੀ ਮੂਵੀ ਦੀ ਬਹੁਤ ਵਧੀਆ ਬਹੁਤ ਵਧੀਆ ਐਕਟਿੰਗ ਸੀਗੀ ਦੋਨਾਂ ਦੀ ਥੈਂਕ ਯੂ ਸੋ ਮਚ ਥੈਂਕ ਯੂ ਬਹੁਤ ਵਧੀਆ ਸਰ ਬਹੁਤ ਜ਼ਿਆਦਾ ਬੰਦੀਪਰੇਵਾਲ ਦੀ ਐਕਟਿੰਗ ਨੂੰ ਕੀ ਕਹਿਣਾ ਚਾਹੋਗੇ ਤੁਹਾਨੂੰ ਵਧੀਆ ਲੱਗੀ ਆ ਕਿ ਐਕਟਿੰਗ ਤਾਂ ਬਹੁਤ ਸੋਹਣੀ ਕੀਤੀ ਹੈ ਉਹਨਾਂ ਨੇ ਤੇ ਦੂਸਰੇ ਨੰਬਰ ਤੇ ਹੈ ਕਿ ਜੋ ਆਈ ਥਿੰਕ ਟ੍ਰੇਲਰ ਚ ਲੱਗਦਾ ਉਹ ਵੀ ਉਸ ਤੋਂ ਬਿਲਕੁਲ ਆਪੋਜ਼ਿਟ ਆ ਹਾਂਜੀ ਸਟੋਰੀ ਲਾਈਨ ਜਿਹੜੀ ਹੈ ਬਹੁਤ ਸੋਹਣੀ ਹੈ ਤੁਸੀਂ ਜਿੰਨੇ ਵੀ ਲੋਕੀ ਵੀਡੀਓ ਦੇਖ ਰਹੇ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੇ ਇਹ ਮੂਵੀ ਦੇਖ ਮਸਟ ਵ ਬਟ ਇਹ ਕਿ ਜਿਉਂ ਆਪਾਂ ਨੂੰ ਲੱਗਦਾ ਕਿ ਕਨਸੈਪਟ ਮੁੰਡਿਆਂ ਦੇ ਖਿਲਾਫ ਆ ਜਾਂ ਕੁੜੀਆਂ ਦੇ ਖਿਲਾਫ ਆ ਉਹ ਚੀਜ਼ ਨਹੀਂ ਹੈਗੀ ਸਟੋਰੀ ਬਿਲਕੁਲ ਡਿਫਰੈਂਟ ਹੈ ਮੂਵੀ ਕਿਦਾਈ ਲੱਗੀ ਮੂਵੀ ਸੀਰੀਅਸਲੀ ਬਹੁਤ ਜਿਆਦਾ ਸੁਣੀ ਨਾ ਮੈਂ ਐਕਸਪੈਕਟ ਕੀਤਾ ਨਹੀਂ ਸੀ ਕਿਉਂਕਿ ਮੈਜੋਰਟੀ ਆਫ ਦਾ ਟਾਈਮ ਆਪਣੀਆਂ ਜਿਹੜੀਆਂ ਪੰਜਾਬੀ ਮੂਵੀਜ਼ ਹੁੰਦੀਆਂ ਇਹਨਾਂ ਕੋਈ ਖਾਸ ਸਟੋਰੀ ਲਾਈਨ ਹੁੰਦੀ ਨਹੀਂ ਹੈ ਬਟ ਇਸ ਅਸੀਂ ਕੁਝ ਹੋਰ ਸੋਚ ਕੇ ਆਏ ਸੀਗੇ ਪਰ ਐਕਚੁਅਲ ਦੇ ਵਿੱਚ ਜਦੋਂ ਦੇਖਿਆ ਐਕਚੁਅਲ ਦੇ ਵਿੱਚ ਜੋ ਸਸਪੈਂਸ ਨਿਕਲਦਾ दैट ਵਾਜ਼ ਕੰਪਲੀਟਲੀ ਡਿਫਰੈਂਟ ਸੋ ਅੱਜਕਲ ਹੋ ਕੀ ਰਿਹਾ ਹੈ ਹੋ ਵੀ ਇਹੀ ਰਿਹਾ ਹੈ ਕਿ ਵੀ ਕੁੜੀਆਂ ਪੈਸੇ ਲਵਾ ਕੇ ਐਂਡ ਦੈਨ ਲੇਟਰ ਅਨਿਥੀ ਅਗੇ ਮੁੰਡਿਆਂ ਨੂੰ ਭੁਲਾਉਂਦੀਆਂ ਨਹੀਂ ਆ ਉਹ ਵੀ ਉਹਨਾਂ ਨੇ ਦਿਖਾ ਦਿੱਤਾ ਬਟ ਨਾਲ ਦੀ ਨਾਲ ਹੋਰ ਵੀ ਬੜੀਆਂ ਚੀਜ਼ਾਂ ਜਿਹੜੀਆਂ ਆਪਾਂ ਨੂੰ ਮੂਵੀ ਦੇ ਵਿੱਚ ਵੇਖਣ ਨੂੰ ਮਿਲੀਆਂ ਸੋ ਬਹੁਤ ਹੀ ਸੋਹਣੀ ਮੂਵੀ ਹੈ ਤੇ ਇਹੀ ਕਵਾਂਗੇ ਸਾਰੇ ਜਣੇ ਮਸਟ ਵਾਚ ਜਿਹੜਾ ਵੀ ਆਪਣਾ ਫਰਸਟ ਸ਼ੋ ਆ ਰਿਹਾ ਹੈ ਜਲਦੀ ਜਲਦੀ ਆਓ ਐਂ ਦੇਖੋ ਯੂ ਵੌਂਟ ਰਿਗਰਟ ਤੁਹਾਨੂੰ ਆਊਟ ਆਫ 10 ਟੈਨ ਹਾਊ ਮਚ ਡੂ ਯੂ ਲਾਈਕ ਟੂ ਗਿਵ ਦ ਮੂਵੀ 10 ਐਂਡ ਵਿਲ ਯੂ ਟੈਲ ਯਰ ਫੈਮਿਲੀ ਐਂਡ ਫਰੈਂਡਸ ਟੂ ਕਮ ਵਾਚ ਦਿਸ ਮੂਵੀ ਥੈਂਕ ਯੂ ਸੋ ਮਾਚ ਥੈਂਕ ਮੈਨੂੰ ਇਹ ਬਹੁਤ ਅੱਛੀ ਔਰ ਇੱਕ ਮੈਸੇਜ ਵੀ ਹੈ ਦੇਚ ਔਰ ਸਟੋਰੀ ਵੀ ਬੜੀ ਕਮਾਲ ਦੀ ਹੈ ਬੜਾ ਟਵਿਸ ਸੀ ਐਂਡ ਤੇ ਆ ਕੇ ਸਟੋਰੀ ਨੇ ਟਰਨ ਲੈ ਲਈ ਔਰ ਬੜੀ ਅੱਛੀ ਐਂਟਰਟੇਨਿੰਗ ਵੀ ਹੈ ਔਰ ਮੈਸੇਜ ਵੀ ਹੈ ਬਹੁਤ ਵਧੀਆ ਸੀ ਮੈਂ ਕਿ ਹਰਜਿੰਦਰ ਉਹਨਾਂ ਨੂੰ ਦੱਸ ਕੇ ਆ ਰਿਹਾ ਕਿ ਮੂਵੀ ਲਾਈਨ ਬਹੁਤ ਵਧੀਆ ਹੈ ਸਟੋਰੀ ਲਾਈਨ ਬਹੁਤ ਵਧੀਆ ਵਿਡੀਓਗ੍ਰਾਫੀ ਈਵਨ ਡਾਇਲੌਗ ਡਿਲੀਵਰੀ ਬਰ ਐਵਰੀਥਿੰਗ ਇਸ ਪਰਫੈਕਟਲੀ ਫਾਈਨ ਬਨੂ ਹਰਜਿੰਦਰ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਤੁਸੀਂ ਹਰਦੀਪ ਗਰੇਵਾਲ ਦੀ ਐਕਟਿੰਗ ਨੂੰ ਹਰਦੀਪ ਗਰੇਵਾਲ ਹਾਂ ਵਾਕਈ ਉਹਨਾਂ ਨੇ ਐਕਟਿੰਗ ਬਹੁਤ ਕਮਾਲ ਦੀ ਕੀਤੀ ਅਸੀਂ ਪਹਿਲੀ ਵਾਰ ਹੀ ਉਹਨਾਂ ਨੂੰ ਦੇਖਿਆ ਮੈਨੂੰ ਪਤਾ ਨਹੀਂ ਸੀ ਵੀ ਉਹ ਐਨੇ ਵਧੀਆ ਐਕਟਰ ਹੈ ਪਰ ਉਹਨਾਂ ਨੇ ਬਹੁਤ ਕਮਾਲ ਕੀਤੀ ਔਰ ਆਪਣੇ ਰੋਲ ਦੇ ਨਾਲ ਉਹਨਾਂ ਨੇ ਪੂਰਾ ਨਿਆਂ ਕੀਤਾ ਬਹੁਤ ਵਧੀਆ ਥੈਂਕ ਯੂ ਸੋ ਮਚ ਗੁੱਡ ਅਟੈਂਪਟ ਥੈਂਕ ਯੂ ਹਰਦੀਪ ਗਰੇਵਾਲ ਨੂੰ ਤੇ ਆਪਣੇ ਹਰਜਿੰਦਰ ਦੇ ਗੇਲ ਨੂੰ ਬਹੁਤ ਬਧਾਈਆਂ ਤੇ ਬਾਕੀ ਸਾਰੀ ਟੀਮ ਮੀਡੀਆ ਵਾਲੀ ਉਹਨਾਂ ਨੂੰ ਬਹੁਤ ਬਧਾਈਆਂ ਕਰਨੀ ਚਾਹੀਦੀ ਇਦਾਂ ਦੀ ਮੂਵੀ ਤੇ ਵਧੀਆ ਅਟੈਂਪਟ ਹੈ थैंक यू ਤੇ ਤੁਸੀਂ ਹਰਦੀਪ ਗਰੇਵਾਲ ਦੇ ਐਕਟਿੰਗ ਨੂੰ ਤੇ ਮੰਡੀ ਟੱਕਰ ਦੇ ਐਕਟਿੰਗ ਨੂੰ ਕੀ ਕਹਿਣਾ ਚਾਹੋਗੇ ਬਹੁਤ ਵਧੀਆ ਮੰਡੀ ਮੈਨੂੰ ਪਹਿਲੀ ਵਾਰੀ ਕਹਿ ਲਓ ਵੀ ਕਿਸੇ ਫਿਲਮ ਵਿੱਚ ਉਹਨੇ ਸੀਰੀਅਸ ਕਿਰਦਾਰ ਕੀਤਾ ਤੇ ਵਧੀਆ ਲੱਗਾਉਦੇ ਤੇ ਇਹ ਵੀ ਬਹੁਤ ਸੋਹਣਾ ਜਨਰਲ ਤੇ ਹਰਦੀਪ بھائی ਦਾ ਆਲਵੇਜ਼ ਗੁੱਡ ਵੈਰੀ ਨੈਚੁਰਲ ਵੈਰੀ ਗੁੱਡ थैंक यू so much थैंक यू ਮੂਵੀ ਬਹੁਤ ਹੀ ਅੱਛੀ ਲੱਗੀ ਪੂਰੇ ਟਾਈਮ ਬੰਨ ਕੇ ਰੱਖਿਆ ਸਾਰਿਆਂ ਨੂੰ ਪਿੰਡ ਰੋਪ ਸਾਇਲੈਂਸ ਸਾਰੇ ਆਡੀਅנס ਬੰਨੇ ਹੋਏ ਸੀ मतलब ਇਸ ਤੋਂ ਸਾਨੂੰ ਇੱਕ ਕਨਕਲੂਜਨ ਮਿਲਦੀ ਹੈ ਕਿ ਪੇਰੈਂਟਸ ਨੂੰ ਸੋਸਾਇਟੀ ਦਾ ਬਹੁਤ ਜ਼ਿਆਦਾ ਪ੍ਰੈਸ਼ਰ ਹੁੰਦਾ ਹੈ ਕਿ ਅਗਰ ਉਹ ਉੱਥੇ ਹੀ ਰੁਕ ਜਾਂਦਾ ਛੋਟੀ ਬਣਦੇ ਹੀ ਤੇ ਅੱਗੇ ਨਾ ਹੁੰਦਾ ਐਂਡ ਐਂਡ ਵਾਸ ਟੂ ਗੁੱਡ ਮੈਂ ਨਹੀਂ ਦੱਸਾਂਗੀ ਬਹੁਤ ਹੀ ਵੱਡਾ ਸਰਪ੍ਰਾਈਜ਼ ਹੈ ਐਂਡ ਔਰ ਬਹੁਤ ਹੀ ਨੌਲੇਜ ਮਿਲਦੀ ਹੋ ਸਕਦਾ ਹੈ ਦੇਖ ਕੇ ਕਾਫੀ ਜਿੰਨਿਆਂ ਨੂੰ ਫਾਇਦਾ ਵੀ ਹੋਏ ਕੁੜੀਆਂ ਨੂੰ ਵੀ ਔਰ ਨਾਲ ਮੁੰਡਿਆਂ ਨੂੰ ਦੋਨਾਂ ਨੂੰ ਤੁਹਾਡਾ ਫੇਵਰਿਟ ਕੈਰੇਕਟਰ ਜਾਂ ਐਕਟਰ ਕੌਣ ਸੀਗਾ ਮੂਵੀ ਦੇ ਵਿੱਚ ਤੁਹਾਡੇ ਓਪੀਨੀਅਨਸ ਆਈ ਥਿੰਕ ਸਾਰਿਆਂ ਨੇ ਬਹੁਤ ਅੱਛਾ ਰੋਲ ਕੀਤਾ ਹੈ ਮੈਂਡੀ ਨੇ ਬਹੁਤ ਅੱਛਾ ਕੀਤਾ ਹੈਗਾ ਬਹੁਤ ਹੀ ਅੱਛੇ ਉਹਦੇ ਫੇਸ ਐਕਸਪ੍ਰੈਸ਼ਨਸ ਨੇ ਲਾਈਕ ਸ਼ੀ ਵਾਸ ਇਨ ਡਰਾਮਾ ਤੇ ਉਹਦੇ ਫੇਸ ਤੇ ਦਿਖ ਰਿਹਾ ਸੀ ਕਿ ਡਰਾਮਾ ਹੈ ਐਂਡ ਬੋਡੀ ਲੈਂਗੁਏਜ ਵਾਸ ਵੈਰੀ ਗੁੱਡ ਔਰ ਆਪਣਾ ਗਰੇਵਾਲ ਜੀ ਤੇ ਹੀ ਵਾਸ ਦਾ ਬੈਸਟ ਹੀ ਡਿਡ ਵੈਰੀ ਵੈਲ ਬਹੁਤ ਅੱਛਾ ਕੀਤਾ 10 ਆਊਟ ਆਫ 10 ਥੈਂਕ ਯੂ ਸੋ ਮਚ ਟੂ ਗੁੱਡ ਟੂ ਮੂਵੀ ਤਾਂ ਬਹੁਤ ਵਧੀਆ ਸੀਗੀ ਜੋ ਐਸਐਲਏ ਪੰਜਾਬ ਦੇ ਵਿੱਚ ਸਮਾਜਿਕ ਹਾਲਾਤ ਨੇ ਮੂਵੀ ਉਹਨੂੰ ਦਰਸਾਉਂਦੀ ਹੈ ਇਹ ਜਿਹੜਾ ਕੋਰਟ ਰੂਮ ਹੈ ਉਹਨਾਂ ਨੇ ਮੈਲ ਡਰਾਮਾ ਕੀਤਾ ਬੜਾ ਯੂਨੀਕ ਸੀਗਾ ਬਹੁਤ ਵਧੀਆ ਉਹਨਾਂ ਨੇ ਸ਼ੂਟਿੰਗ ਕੀਤੀ ਐ ਐਕਟਿੰਗ ਬਹੁਤ ਇੰਪ੍ਰੈਸਿਵ ਸੀਗੀ ਤਕਰੀਬਨ ਸਾਰਿਆਂ ਦੇ ਤੇ ਔਨ ਦੀ ਹੋਲ ਇੱਕ ਸਮਾਜ ਨੂੰ ਇਹ ਸ਼ੀਸ਼ਾ ਵੀ ਬਖਾਂਦੀ ਆ ਤੇ ਮੈਸੇਜ ਵੀ ਦਿੰਦੀ ਆ ਆਈ ਵਿਸ਼ ਸ਼ਾਡ ਆਲ ਦੀ ਬੈਸਟ ਥੈਂਕ ਯੂ ਸੋ ਮਚ ਥੈਂਕ ਯੂ ਇਹ ਤਾਂ ਕੋਈ ਸ਼ਬਦ ਨਹੀਂ ਇਹ ਬਹੁਤ ਵਧੀਆ ਮੂਵੀ ਆ ਤੇ ਬਹੁਤ ਗੁੱਡ ਮੈਸੇਜ ਆ ਵੀ ਇਹੋ ਜਿਹੀ ਚੀਜ਼ਾਂ ਬਣਨੇ ਚਾਹੀਦੀਆਂ ਇਧਰ ਜਿੰਨਾ ਵੀ ਆਪਾਂ ਨੂੰ ਸਹਿਯੋਗ ਦੇ ਸਕਦੇ ਆ ਆਪਾਂ ਦੇਈਏ ਮੈਂ ਮੈਦਾ ਹੀ ਬੇਨਤੀ ਕਰਦਾ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ ਖਾਸ ਕਰਕੇ ਜਿਹਨਾਂ ਸਟੂਡੈਂਟ ਆ ਉਹਨਾਂ ਦਾ ਜ਼ਰੂਰ ਦੇਖਣੀ ਚਾਹੀਦੀ ਹੈ ਤੇ ਬਹੁਤ ਬਹੁਤ ਧੰਨਵਾਦ ਜੀ ਬਹੁਤ ਸੋਹਣੀ ਮੂਵੀ ਤੁਸੀਂ 5 ਸਟਾਰ ਦੇ ਵਿੱਚ ਤੁਸੀਂ ਮੂਵੀ ਨੂੰ ਕਿੰਨਾ ਦੇਣਾ ਚਾਹੋਗੇ 5 ਦੇ ਵਿੱਚ 5 ਹੀ ਸਾਰੇ ਯਾਰ ਕਿਉਂਕਿ ਮੂਵੀ ਬਹੁਤ ਵਧੀਆ ਬਣੀ ਹੈ ਕੋਈ ਇਹਦੇ ਵਾਸਤੇ ਹੈ ਨਹੀਂ ਕਿ ਵੀ ਉਹ ਜੀ ਬਿਲਕੁਲ ਡਿਫਰੈਂਟ ਹੈਗਾ ਇਹ 컨ਸੈਪਟ ਬਿ ਆਮ ਮੂਵੀਾਂ ਵਾਂਗੂ ਨਹੀਂ ਤੇ ਕਿਉਂਕਿ ਐਂਡ ਤੱਕ ਹੀ ਸਸਪੈਂਸ ਰਹਿੰਦਾ ਤੇ ਐਂਡ ਤੇ ਜਾ ਕੇ ਸਸਪੈਂਸ ਜਿਹੜਾ ਖੋਲਿਆ ਉਹ ਬਹੁਤ ਵਧੀਆ ਚੀਜ਼ ਆ ਵੇ ਦੇਖਣੀ ਚਾਹੀਦੀ ਹੈ ਹਰ ਇੱਕ ਨੂੰ ਥੈਂਕ ਯੂ ਸੋ ਮਚ ਤੁਹਾ ਉਸ ਨਾਲ ਤੁਸੀਂ ਕਿੰਨਾ ਦੇਣਾ ਚਾਹੋਗੇ ਮੂਵੀ ਨੂੰ ਸਭ ਤੋਂ ਬਟਾ ਬਹੁਤ ਵਧੀਆ ਸੀ ਬਹੁਤ ਜ਼ਿਆਦਾ ਵਧੀਆ ਸੀ ਬਹੁਤ ਵਧੀਆ ਮੈਸੇਜ ਸੀਗਾ ਰੀਅਲੀ ਅਪਰੀਸ਼ੀਏਟ ਇਹ ਜਿਹੀਆਂ ਮੂਵੀਆਂ ਹੋ ਰਾਣੀਆਂ ਚਾਹੀਦੀਆਂ ਨੇ ਤੇ ਤੁਹਾਡਾ ਫੇਵਰਟ ਹੈ ਕਿ ਕੌਣ ਸਗਾ ਮੂਵੀ ਦੇ ਵਿੱਚ ਤੁਹਾਡੇ opinion ਦੇ ਵਿੱਚ ਮੈਂਡੀ ਬਹੁਤ ਵਧੀਆ ਸੀ ਬਹੁਤ ਵਧੀਆ ਸੀ ਹਾਂਜੀ ਆਰਟਿਸਟ ਸਾਰਿਆਂ ਦਾ ਕੰਮ ਜਿਹੜਾ ਹੈ ਉਹ ਰਿਕਮੈਂਡੇਬਲ ਹੈ ਬਹੁਤ ਵਧੀਆ ਕੀਤਾ ਆ ਸਟੋਰੀ ਜਿਹੜੀ ਆ ਆਰਾਮ ਨਾਲ ਆਪਣੇ ਅੰਤ ਵੱਲ ਨੂੰ ਤੁਰੀ ਜਾਂਦੀ ਹੈ ਠੀਕ ਹੈ ਤੇ ਜਿਹੜਾ ਐਂਡ ਹੈ ਬਹੁਤ ਵਧੀਆ ਹੈ ਤੇ ਪੰਜਾਬ ਤੇ ਜਿੱਦਾਂ ਅਮੀਰ ਵਿਰਾਸਤ ਦੇ ਉੱਤੇ ਜੋ ਐਸਿਹੋੜੇ ਹਾਲਾਤ ਆ ਉਹਨਾਂ ਨੂੰ ਬਿਆਨ ਕਰਦੀ ਹੈ ਕਿ ਮਾਪਿਆਂ ਦਾ ਕੀ ਹਾਲਤ ਹੈ ਤੇ ਬੱਚੇ ਕੀ ਸੋਚਦੇ ਆ ਮਤਲਬ ਹਰ ਚੀਜ਼ ਨੂੰ ਟੱਚ ਕੀਤਾ ਹੈ ਰეკਮੈਂਡ ਕਰਦੇ ਆ ਕਿ ਫਿਲਮ ਵਧੀਆ ਤੇ ਜੋ ਫਿਲਮ ਹੈ ਪੰਜਾਬੀ ਫਿਲਮਾਂ ਦਾ ਪਹਿਲਾਂ ਇੱਕ ਰਾਹ ਚੱਲਦਾ ਸੀ ਨਾ ਉਤੋਂ ਫਟ ਕੇ ਆਉਂਦੀ ਆ ਮੂਵੀ ਬਹੁਤ ਵਧੀਆ ਸੀਗੀ ਔਰ ਇੰਟਾਇਰ ਜਿਹੜਾ ਕਾਸਟ ਨੂੰ ਹੈ ਉਹਨਾਂ ਨੂੰ ਬਹੁਤ ਸਾਰੀ ਕੰਗratulations ਸੈਕ ਡਿਫਰੈਂਟ ਟਾਪਿਕ ਦੇ ਨਾਲ ਲੈ ਕੇ ਆਏ ਨੇ ਆ ਵਧੀਆ ਲੱਗਿਆ ਔਰ ਮੈਨੂੰ ਲੱਗਦਾ ਹਰਜਿੰਦਰ ਪਾਜੀ ਜਿਹੜੀ ਰੋਲ ਐ ਐਕਟਿੰਗ ਉਹ ਜ਼ਿਆਦਾ ਮੈਨੂੰ ਵਧੀਆ ਲੱਗੀ ਪਰ ਹਰਦੀਪ ਨੂੰ ਵੀ ਬਹੁਤ ਬਹੁਤ ਮੁਬਾਰਕਾ ਹਰ ਵਰੀ ਡਿਫਰੈਂਟ ਕਨਸੈਪਟ ਲੈ ਕੇ ਆਉਂਦੇ ਚਾਹੇ ਤੁਨਕਾ ਤੁਨਕਾ ਹੋਈ ਜਾਏ ਮੋਨਾਹ ਜਿਹੜੀ 6th ਮੂਵੀ ਹੈ ਡਿਫਰੈਂਟ ਕਨਸੈਪਟ ਸੀਗਾ ਮੈਨੂੰ ਵਧੀਆ ਲੱਗੀ ਕੀਤੇ ਤੁਹਾਨੂੰ ਹਰਜੀਪ ਗਰੇਵਾਲ ਤੇ ਮੈਡੀ ਟਰੱਕ ਦੀ ਮੂਵ ਐਕਟਿੰਗ ਕਿਦਾਂ ਦੀ ਬਹੁਤ ਵਧੀਆ ਸੀਗੀ ਨੈਚੁਰਲ ਐਕਟਿੰਗ ਸੀਗੀ ਅਮ ਅੱਛੀ ਸੀ ਥੈਂਕ ਯੂ ਸੋ ਮਚ ਬਹੁਤ ਸੋਹਣੀ ਮੂਵੀ ਹੈ ਜਿਹੜੇ ਰੀਅਲ ਫੈਕਟਸ ਮਤਲਬ ਜਿਹੜਾ ਅੱਜ ਕੱਲ ਸੋਸਾਇਟੀ ਵਿੱਚ ਚੱਲ ਰਿਹਾ ਹੈ ਜੇ ਦੂਸਰਾ ਕੈਨੇਡਾ ਆਨ ਦਾ ਨਸ਼ਾ ਜਾਂ ਕੋਈ ਵੀ ਵਿਦੇਸ਼ ਜਾਣ ਦਾ ਨਸ਼ਾ ਤੇ ਨਾਲ ਦੂਜੇ ਡਰੱਗਸ ਦਾ ਨਸ਼ਾ ਦੋਨੋਂ ਚੀਜ਼ਾਂ ਉਜਾਗਰ ਕੀਤੀਆਂ ਨੇ ਤੇ ਜਿਹਦਾ ਅੰਜਾਮ ਸਾਨੂੰ ਭੁਗਤਣਾ ਪੈਂਦਾ ਹੈ ਤੇ ਅੱਛਾ ਲੈਸਨ ਦਿੱਤਾ ਹੈ ਮੂਵੀ ਦੇ ਵਿੱਚ ਮਤਲਬ ਜਿਹੜਾ ਅੱਜ ਕੱਲ ਸੋਸਾਇਟੀ ਵਿੱਚ ਚੱਲ ਰਿਹਾ ਉਹ ਦਿਖਾਇਆ ਗਿਆ ਹੈ ਤੋਂ ਉਹ ਹਰਦੀਪ ਗਰੇਵਾਲ ਤੇ ਮੈਂਡੀ ਚੋਕੇ ਦੀ ਐਕਟਿੰਗ ਅਦਾ ਲਗੀ ਮੂਵੀ ਦੇ ਵਿੱਚ ਬਹੁਤ ਸੋਹਣਾ ਕੈਰੈਕਟਰ ਜੀ ਉਹਨਾਂ ਨੇ ਮਤਲਬ ਬਹੁਤ ਸੋਹਣਾ ਕੈਰੈਕਟਰ ਪਲੇ ਕੀਤਾ ਹੈ ਮਤਲਬ ਆਈ ਲਵ देयर ਕੈਰੈਕਟਰ ਔਰ ਬਹੁਤ ਡੀਪਲੀ ਗੈਨ ਉਸ ਕੈਰੈਕਟਰ ਦੇ ਵਿੱਚ ਤੇ ਅੱਛਾ ਲੱਗਿਆ ਮਜ਼ਾ ਆਇਆ ਉਹਦਾ ਕੈਰੈਕਟਰ ਜੀ ਜਿੰਨੇ ਵੀ ਲੋਕੀ ਇਹ ਵੀਡੀਓ ਦੇਖ ਰਹੇ ਆ ਤੁਸੀਂ ਉਹਨਾਂ ਨੂੰ ਕੀ ਕਹਿੰਦੇ ਸੇ ਦਿਲਣਾ ਚਾਹੋਗੇ ਤੁਹਾਡੀ ਵਾਇ ਦੇ ਸ਼ੁੱਡ ਕਮ ਵਾਚ ਸਸ ਮੂਵੀ ਦੇਖੋ ਦੱਸਿਆ ਗਿਆ ਕਿ ਜ਼ਰੂਰੀ ਹੈ ਕਿ ਕੈਨੇਡਾ ਜਾਂ ਕੋਈ ਵੀ ਕੰਟਰੀ ਤੁਸੀਂ ਵਿਦੇਸ਼ ਕਮਲੇ ਹੋ ਕੇ ਪਾਗਲ ਹੋ ਕੇ ਪਿੱਛੇ ਪੈ ਜਾਓ ਕਿ ਜਾਣਾ ਹੈ ਜਾਣਾ ਹੈ ਜਾਣਾ ਹੈ ਇੰਡੀਆ ਵੀ ਵਧੀਆ ਹੈ ਸਭ ਕੁਝ ਵਧੀਆ ਹੈ ਅਗਰ ਰਬ ਤੁਹਾਨੂੰ ਰੋਕ ਰਿਹਾ ਹੈ ਇੱਥੇ ਨਾ ਆਣ ਵਾਸਤੇ ਤੇ ਉਹਦੇ ਵੀ ਤੁਹਾਡਾ ਹੀ ਫਾਇਦਾ ਹੈਗਾ ਇਹਦੇ ਵਿੱਚ ਸਭ ਡੈਸਟਨੀ ਹੁੰਦੀ ਹੈ ਤੇ ਇਹਨੇ ਚੱਲੇ ਇਹਨੇ ਕਮਲੇ ਨਾ ਹੋ ਜਾਓ ਕਿ ਵੀ ਤੁਸੀਂ ਆਪਣੀ ਤੁਹਾਨੂੰ ਜਾਨ ਗਵਾਣੀ ਪੈ ਜਾਏ ਜਾਂ ਕਿਸੇ ਹੋਰ ਆਪਣਾ ਨੁਕਸਾਨ ਕਰਨਾ ਪੈ ਜਾਏ ਪੈਸਿਆਂ ਦਾ ਆਪਣੇ ਘਰ ਦਾ ਆਪਣੇ ਪਰਿਵਾਰ ਦਾ ਤੇ ਮੈਂ ਇਹੀ ਕਹੂੰਗਾ ਕਿ ਭਾਈ ਇਹ ਮੂਵੀ ਵਾਚ ਕਰੋ ਤੇ ਤੁਹਾਨੂੰ ਇਹ ਪੂਰਾ ਤੁਹਾਨੂੰ ਦੇਖੇਗਾ ਵੀ ਕਿਸ ਤਰ੍ਹਾਂ ਲੋਕੀ ਅੱਜਕਲ ਪਰੇਸ਼ਾਨ ਹੋ ਰਹੇ ਨੇ ਇਸੀ ਚੱਕਰ ਦੇ ਵਿੱਚ ਥੈਂਕ ਯੂ ਸੋ ਮਚ ਬਹੁਤ ਥੈਂਕ ਯੂ ਮੂਵੀ ਪੰਜਾਬੀ ਦੀ ਮੂਵੀ ਬੜੀ ਦੇਰ ਬਾਅਦ ਮੈਨੂੰ ਇੰਨੀ ਦਿਲਚਸਪ ਔਰ ਕਮਾਲ ਮੂਵੀ ਲੱਗੀ ਜੋ ਡਾਇਰੈਕਸ਼ਨ ਹੈ ਔਰ ਜੋ ਸਟੋਰੀ ਹੈ ਜਿਸ ਤਰ੍ਹਾਂ ਉਹਨੂੰ ਕੈਰੀ ਆਊਟ ਕੀਤਾ ਫਿਲਮ ਨੂੰ ਨਾ ਬਹੁਤ ਹੀ ਮੈਨੂੰ ਅੱਛੀ ਲੱਗੀ ਹੈ ਔਰ ਪੰਜਾਬੀ ਫਿਲਮਾਂ ਦਾ ਇਹੋ ਜਿਹਾ ਮਿਆਰ ਹੋਣਾ ਚਾਹੀਦਾ ਔਰ ਹੋਰ ਵੀ ਇਹੋ ਜਿਹੀਆਂ ਪੰਜਾਬੀ ਫਿਲਮਾਂ ਬਣਨੀਆਂ ਚਾਹੀਦੀਆਂ ਤਾਂ ਜੋ ਦਰਸ਼ਕ ਥੀਏਟਰਸ ਵਿੱਚ ਜਾ ਕੇ ਪੰਜਾਬੀ ਫਿਲਮਾਂ ਨੂੰ ਹੋਰ ਵੀ ਦੇਖਣ ਔਰ ਹਰਦੀਪ ਗਰੇਵਾਲ ਦੀ ਜੋ ਡਾਇਰੈਕਸ਼ਨ ਹੈ ਜੋ ਸਟੋਰੀ ਹੈ ਪਲਾਟ ਹੈ ਡਰਾਮਾ ਕ੍ਰੀਏਟ ਹੋਇਆ 뮤직 ਖਾਸ ਕਰਕੇ ਮੈਂਡੀ ਤੱਕਰ ਦੀ ਐਕਟਿੰਗ ਇਟਸ ਅਮੇজিং ਅਮੇজিং ਔਰ ਇੱਕ ਵਾਰ ਫੇਰ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕ ਕਿਉਂਕਿ ਮੈਂ ਖੁਦ ਵੀ ਇੱਕ ਕਲਾਕਾਰ ਹਾਂ ਪੰਜਾਬੀ ਫਿਲਮਾਂ ਕੀਤੀਆਂ ਨੇ ਔਰ ਮੈਨੂੰ ਪਤਾ ਕਿੰਨਾ ਔਖਾ ਹੁੰਦਾ ਪੰਜਾਬੀ ਫਿਲਮਾਂ ਨੂੰ ਸਿਰੇ ਚੜਾਉਣਾ ਪਰ ਆ ਕਮਾਲ ਦੀ ਮੂਵੀ ਬਣੀ ਹੈ ਇੱਕ ਵਾਰ ਫੇਰ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕ ਹਟਕੇ ਸੀ ਮੂਵੀ ਬਹੁਤ ਵਧੀਆ ਸਸਪੈਂਸ ਸੀ ਸਟੋਰੀ ਸੀਗੀ ਐਂਡ ਐਕਟਿੰਗ ਜਿਹੜੀ ਆ ਆਪਾ ਹਰਦੀਪ ਕਰੇਵਾਲ ਜੀ ਕੋ ਐਕਸਪੈਕਟ ਕਰਦੇ ਆ ਨਾ ਉਹ ਮਤਲਬ 10 ਆਊਟ ਆਫ 10 ਸੀ ਐਂਡ ਰੀਅਲੀ ਆਈ ਮੀਨ ਅ ਲੋਟਸ ਆਫ ਬਲੇਸਿੰਗਸ ਫॉर देम ਦੇ ਆਰ ਬ੍ਰਿੰਗਿੰਗ ਅਪ ਦੀ ਪੰਜਾਬੀ ਯੂ نو ਥੀਏਟਰ ਅਗੇਨ ਐਂਡ ਸਾਰੀ ਟੀਮ ਨੂੰ ਬੈਸਟ ਵਿਸ਼ਸ ਦ ਬੈਸਟ ਮੂਵੀ ਥੈਂਕ ਯੂ ਸੋ ਮਚ ਥੈਂਕ ਯੂ ਅਸੀਂ ਸਿੱਧੇ ਹੀ ਪੁਆਇੰਟ ਤੇ ਆ ਜਾਣਾ ਤੁਸੀਂ ਜਿੰਨੇ ਵੀ ਲੋਕੀ ਇਹ ਵੀਡੀਓ ਦੇਖ ਰਹੇ ਆ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਐ ਐਂਡ ਵਾਈ ਦੇਸ਼ਰ ਖਮ ਵਾਚਸ ਦਿਸ ਮੂਵੀ ਅਸਾਇ ਤੁਸੀਂ ਵੀ ਇਹ ਫਿਲਮ ਨੂੰ ਦੇਖਿਆ ਆਪਾਂ ਬੈਕ ਐਂਡ ਫੋਰਥ ਜਦੋਂ ਬਹੁਤ ਸਾਰੀਆਂ ਡਿਸਕਸ਼ਨਸ ਆਪਣੀਆਂ ਪਹਿਲਾਂ ਵੀ ਹੋਈਆਂ ਤੁਸੀਂ ਦੇਖਿਆ ਹੋਣਾ ਕਿ ਕਈ ਵਾਰੀ ਜਦੋਂ ਕਿਸੇ ਪ੍ਰੋਜੈਕਟ ਦੇ ਨਾਲ ਚਾਹੇ ਆਪਾਂ ਹਰਦੀਪਤੀ ਜਾਂ ਉੱਥੇ ਇੰਡੀਆ ਵਾਲੀ ਟੀਮ ਦੀ ਗੱਲ ਕਰਦੇ ਜਾਂ ਆਪਾਂ ਇੱਥੇ ਆਪਣੀ ਜੀ ਮੀਡੀਆ ਗਰੁੱਪ ਦੀ ਟੀਮ ਦੀ ਗੱਲ ਕਰਦੇ ਤਾਂ ਬਹੁਤ ਕੁਝ ਇਦਾਂ ਦਾ ਸੀ ਜਿਹੜਾ ਅਸੀਂ ਥੌਟ ਬੇਸਡ ਰੱਖਿਆ ਇਹਨੂੰ ਕੱਲਾ ਫਿਲਮ ਤੱਕ ਵੀ ਨਹੀਂ ਲੈ ਜਾਣਾ ਚਾਹੁੰਦੇ ਸੀ ਔਰ ਕੱਲਾ ਇੱਕ ਇਦਾਂ ਦਾ ਵੀ ਕੋਈ ਕਨਸੈਪਟ ਨਹੀਂ ਦੇਣਾ ਚਾਹੁੰਦੇ ਸੀ ਕਿ ਬਹੁਤ ਜ਼ਿਆਦਾ ਤਵਾ ਨੂੰ ਸੰਦੇਸ਼ ਜਹੇ ਲੱਗੀ ਜਾਣ ਹੈ ਨਾ ਇਹਦੇ ਸਾਨੂੰ ਵੱਖਰੇ ਵੱਖਰੇ ਰੰਗ ਜੋੜਨੇ ਪੈਣੇ ਸੀ ਜਿਹਦੇ ਵਿੱਚ ਫਿਲਮ ਫਿਲਮ ਵਰਗੀ ਲੱਗੇ ਉਹਦੇ ਵਿੱਚ ਡਰਾਮਾ ਵੀ ਹੋਵੇ ਉਹਦੇ ਵਿੱਚ ਸਸਪੈਂਸ ਵੀ ਹੋਵੇ ਔਰ ਇਹਦਾ ਬੈਕਗ੍ਰਾਉਂਡ ਮਿਊਜ਼ਿਕ ਦੀ ਗੱਲ ਕਰ ਲੈਣੇ ਆ ਸਕਰੀਨ ਪਲੇ ਦੀ ਗੱਲ ਕਰ ਲੈਣੇ ਆ ਡਾਇਲੋਗਸ ਦੀ ਗੱਲ ਕਰ ਲੈਣੇ ਆ ਐਕਟਿੰਗ ਦੀ ਗੱਲ ਕਰ ਲੈਣੇ ਆ ਹਰ ਬੰਦੇ ਨੇ ਆਪੋ ਆਪਣੇ ਕਿਰਦਾਰ ਨੂੰ ਜੀਆ ਜਿਵੇਂ ਕਹਿੰਦੇ ਹੁੰਦੇ ਉਹਨਾਂ ਨੇ ਦੇ ਲਿਵਡ ਥੇ ਕਰੈਕਟਰ ਹੈ ਨਾ ਸੋ ਉਸ ਗੱਲ ਦੇ ਲਈ ਅਸੀਂ ਅਸੀਂ ਤਾਂ ਬਹੁਤ ਕੁਝ ਕਹਿ ਸਕਦੇ ਆ ਪਰ ਹੁਣ ਅਗਲੀ ਗੱਲ ਜੋ ਹਰਦੀਪ ਵੀ ਵਕ ਵਕ ਥਾਵਾਂ ਤੇ ਕਹਿੰਦੇ ਆ ਰਹੇ ਨੇ ਕਿ ਜੇ ਤੁਹਾਨੂੰ ਇਹ ਫਿਲਮ ਚੰਗੀ ਲੱਗੀ ਹੈ ਤਾਂ ਢੋਲ ਵਜਾ ਕੇ ਇਸ ਫਿਲਮ ਦਾ ਜ਼ਿਕਰ ਕਰਿਓ ਜੇ ਚੰਗੀ ਨਹੀਂ ਲੱਗੀ ਤਾਂ ਵੀ ਢੋਲ ਵਜਾ ਕੇ ਜ਼ਿਕਰ ਕਰਿਓ ਕਿ ਭਾਈ ਫਿਲਮ ਦੇਖਣ ਨਾ ਜਾਇਓ ਇਹ ਹੁਣ ਤੁਹਾਡੇ ਹਵਾਲੇ ਆ ਬਹੁਤ ਹੰਬਲੀ ਰਿਸਪੈਕਟਫੁਲੀ ਕੋਈ ਇਹਨੂੰ ਇਦਾਂ ਨਾਲ ਲਿਓ ਕਿ ਅਸੀਂ ਇਦਾਂ ਕਿਉਂ ਕਹਿ ਰਹੇ ਆ ਕਿਉਂਕਿ ਸਾਨੂੰ ਇਹ ਲੱਗਦਾ ਕਿ ਪੰਜਾਬੀ ਸਿਨੇਮੇ ਦੇ ਵਿੱਚ ਬਹੁਤ ਕੁਝ ਆਪਾਂ ਪਹਿਲਾਂ ਵੀ ਦੇਖਦੇ ਆਂ ਔਰ ਆਉਣ ਵਾਲੇ ਟਾਈਮ 'ਚ ਵੀ ਦੇਖਣਾ ਹੈ ਪਰ ਇਹ ਇੱਕ ਟਰਨਿੰਗ ਪੁਆਇੰਟ ਹੋ ਸਕਦਾ ਹੈ ਬਹੁਤ ਸਾਰੇ ਮੇਕਰਸ ਦੇ ਲਈ ਬਹੁਤ ਸਾਰੇ ਪ੍ਰੋਡਕਸ਼ਨ ਹਾਊਸਸ ਦੇ ਲਈ ਕਿ ਅਸੀਂ ਇਸ ਕਨਸੈਪਟ ਬੇਸਡ ਸਿਨੇਮੇ ਨੂੰ ਵੀ ਪੰਜਾਬੀਆਂ ਦੇ ਲਈ ਅੱਗੇ ਪ੍ਰੈਜੈਂਟ ਕਰ ਸਕਦੇ ਆਂ ਸੋ ਉਮੀਦ ਕਰਦੇ ਆਂ ਸਾਰਿਆਂ ਨੂੰ ਚੰਗਾ ਲੱਗੇਗਾ 14 ਮਾਰਚ ਤੋਂ 6 ਸੀਟ ਫਿਲਮ ਤੁਹਾਡੇ ਨਜ਼ਦੀਕੀ ਸਿਨੇਮਾ ਘਰਾਂ ਦੇ ਵਿੱਚ ਤੇ ਵਨ ਮੋਰ ਕੁਐਸਚਨ ਇਜ਼ ਦੱ ਜੇ ਤੁਸੀਂ ਪੂਰੀ ਮੂਵੀ ਨੂੰ ਇੱਕ ਵਰਡ 'ਚ ਡਿਸਕ੍ਰਾਈਬ ਕਰਨਾ ਮੈਂ ਆਨ தி ਸਪੌਟ ਹੀ ਪਾਤਾ ਉਹ ਕੀਵਰਡ ਹੋਊਗਾ ਸਿਨੇਮਾ ਸਹਲੂਮਾ ਐਂਡ ਵਾਈਜ਼ ਆ ਕਿਉਂਕਿ ਮੈਂ ਚਾਹੁੰਦਾ ਮੈਂ ਇਸ ਗੱਲ ਦੇ ਉੱਤੇ ਹਮੇਸ਼ਾ ਫੋਕਸ ਰੱਖਦਾ ਹਾਂ ਕਿ ਇਹ ਇੱਕ ਇਹੋ ਜਿਹੀ ਵਿਧੀ ਹੈ ਜਾਂ ਇੱਕ ਇਹੋ ਜਿਹਾ ਮੀਡੀਅਮ ਹੈ ਜਿਹੜਾ ਵੱਡੇ ਪਰਦੇ ਦੇ ਉੱਤੇ ਸਾਡੀ ਲਾਈਫ ਚੋਂ ਆਲੇ ਦੁਆਲੇ ਤੋਂ ਇੱਕ ਸ਼ੀਸ਼ੇ ਦੇ ਰੂਪ ਦੇ ਵਿੱਚ ਸਾਨੂੰ ਇੱਕ ਮਿਰਰ ਦੇ ਰੂਪ ਦੇ ਵਿੱਚ ਪਰਦੇ ਤੇ ਦਿਖਾਉਂਦਾ ਹੈ ਬੇਸ਼ੱਕ ਉਹ ਫਿਕਸ਼ਨਲ ਹੁੰਦਾ ਹੈ ਬੇਸ਼ੱਕ ਉਹਦੇ ਵਿੱਚ ਸੱਚਾਈ ਨਹੀਂ ਹੁੰਦੀ ਘਟਨਾਵਾਂ ਬਜ਼ੁਰੂਰ ਪ੍ਰਭਾਵਿਤ ਹੋ ਸਕਦੀਆਂ ਪਰ ਉਹ ਮੈਸੇਜ ਕਿਸੇ ਨਾ ਕਿਸੇ ਰੂਪ ਚ ਸਾਨੂੰ ਜਿਉਂਦੇ ਜੀ ਜਿਹੜੇ ਲੋਕ ਅੱਜ ਵੱਸ ਰਹੇ ਨੇ ਅੱਜ ਜਿਉਂ ਰਹੇ ਨੇ ਉਹਨਾਂ ਦੇ ਲਈ ਉਹ ਸਿਨੇਮਾ ਜਿਹੜਾ ਉਹ ਸ਼ੀਸ਼ਾ ਬਣ ਕੇ ਦਿਖਾ ਦਿੰਦਾ ਪ੍ਰੈਡਿਕਸ਼ਨ ਦੇ ਦਿੰਦਾ ਇੱਕ ਵੀ ਜੇ ਤੁਸੀਂ ਇਦਾਂ ਕਰੋਗੇ ਤੇ ਇਦਾਂ ਹੋ ਸਕਦਾ ਜਿਨ੍ਹਾਂ ਨੇ ਇਦਾਂ ਕੀਤਾ ਉਹਨਾਂ ਨਾਲ ਇਦਾਂ ਹੋਇਆ ਸੋ ਇੱਕ ਉਹ ਸਿੱਧ ਦੇ ਰੂਪ ਦੇ ਵਿੱਚ ਇੱਕ ਔਰ ਪੰਜਾਬੀ ਸਿਨੇਮਾ ਵਧਣਾ ਚਾਹੀਦਾ ਸ਼ਾਇਦ ਮੈਂ ਇਸੇ ਕਰਕੇ ਜੇ ਉਹਦੇ ਚ ਇੱਕ ਇੱਕ ਵਰਡ ਹੋਰ ਜੋੜ ਦਿੰਨਾ ਸਿਨੇਮਾ ਤਾਂ ਹੈ ਹੀ ਹੈ ਪੰਜਾਬੀ ਸਿਨੇਮਾ ਸੋ ਜੇ ਉਹ ਮੈਂ ਪੰਜਾਬੀ ਸਿਨੇਮਾ ਜਿੰਨਾ ਵੀ ਪਰਫੁੱਲਟ ਹੋ ਸਕੇ ਅਸੀਂ ਉਹਦੇ ਤੇ ਹੈਲਪ ਕਰੀਏ ਐਫਰਟ ਕਰੀਏ ਤੇ ਦੈਟਸ ਵਾਟ ਆਈ ਵਾਸ ਸੇਇੰਗ ਥੈਂਕ ਯੂ ਸੋ ਮਾਚ ਥੈਂਕ ਯੂ ਸੈਕ ਸੀਚ एवरीवन